ਇੱਕ ਸੈਕਿੰਡ ਲਈ ਬਸ। ਬਾਕੀ ਮੈਂ ਤੁਹਾਨੂੰ ਬਣਾ ਕੇ ਭੇਜ ਦੂੰਗਾ। ਪਿੰਡ ਮਹੇੜੂ ਵਿਖੇ ਮਹਾਨ ਉਪਰਾਲਾ ਕੀਤਾ ਗਿਆ ਹੈਗਾ ਹੜ੍ਹ ਪੀੜਤਾਂ ਲਈ, ਕਿਸ ਤਰ੍ਹਾਂ ਦਾ ਉਪਰਾਲਾ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਦਾਸ ਬੇਨਤੀ ਕਰਦਾ ਕਿ ਅਸੀਂ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਆਏ ਆ ਔਰ ਉਸ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਆਏ ਆ। ਔਰ ਸਾਡਾ ਜਿਹੜਾ ਮਕਸਦ ਆ ਕਿ ਇਸ ਹੜ੍ਹਾਂ ਦੀ ਮਾਰ ਅੰਦਰ ਜਿੰਨੇ ਵੀ ਸਾਡੇ ਭੈਣ ਭਰਾ, ਜਿੰਨੇ ਵੀ ਲੋਕ ਦੁਖੀ ਆ ਔਰ ਅਸੀਂ ਦੇਣ ਯੋਗ ਕੁਝ ਨਹੀਂ ਹੈਗੇ। ਸਰਬ ਨੌਜਵਾਨ ਸਭਾ ਲੋਕਾਂ ਦੇ ਦੁੱਖਾਂ ਵਿੱਚ ਖੜਦੀ ਆ ਔਰ ਅਸੀਂ ਹੱਥ ਬੰਨ੍ਹ ਕੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਅਸੀਂ ਤੁਹਾਡੇ ਬੱਚੇ ਆ, ਅਸੀਂ ਇੱਕ ਛੋਟਾ ਜਿਹਾ ਸਾਥ ਦੇਣ ਆਏ ਆ, ਚਾਹੇ ਉਹ ਰਸਦ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਦਵਾਈਆਂ ਦੇ ਰੂਪ ਦੇ ਵਿੱਚ ਹੋਵੇ। ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ, ਚਾਹੇ ਉਹ ਖਾਟੀ ਦੀ ਗੱਲ ਕਰ ਲਓ, ਚਾਹੇ ਜਗਪਾਲਪੁਰ ਦੀ ਗੱਲ ਕਰ ਲਓ, ਚਾਹੇ ਮਾਇਓਪੱਟੀ ਦੀ ਗੱਲ ਕਰ ਲਓ, ਔਰ ਹੁਣ ਮਹੇੜੂ ਆਏ ਆ, ਇਸ ਤੋਂ ਬਾਅਦ ਅਸੀਂ ਵਜੀਦੋਵਾਲ ਜਾਣਾ ਵਾ। ਔਰ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਨੇਰਾ ਸਾਹਿਬ ਔਰ ਸਾਡੇ ਮਨਜੀਤ ਸਿੰਘ ਜੀ ਹਰਮਨ ਮੈਡੀਕਲ ਹਾਲ ਤੋਂ, ਔਰ ਜੱਸੀ ਭਾਜੀ, ਜਿਹੜੇ ਤੁਹਾਨੂੰ ਪਤਾ ਹੈ ਕਿ ਜੱਸੀ ਸਟੀਲ ਫਰਨੀਚਰ ਹਾਊਸ, ਔਰ ਸਾਡੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਜਿਹੜੇ ਦਿਨ ਰਾਤ ਸਾਡੀ ਟੀਮ ਇਸ ਮਿਹਨਤ ਵਿੱਚ ਲੱਗੀ ਹੋਈ। ਸਾਡਾ ਮਿਸ਼ਨ ਜਿਹੜਾ ਵਾ, ਅਸੀਂ ਲੋਕਾਂ ਦਾ ਸਾਥ ਦੇਣਾ। ਸਾਡਾ ਕੋਈ ਅਹਿਸਾਨ ਨਹੀਂ ਹੈਗਾ, ਅਸੀਂ ਸਿਰਫ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦਈਏ। ਜਿਹੜਾ ਵਾਹਿਗੁਰੂ ਜੀ ਨੇ ਸਾਨੂੰ ਚੰਗਾ ਇੱਕ ਸਿਦਕ ਦਿੱਤਾ ਵਾ, ਚੰਗਾ ਇੱਕ ਤੰਦਰੁਸਤੀ ਦਿੱਤੀ ਆ, ਉਹ ਲੋਕਾਂ ਦੇ ਕੰਮ ਆ ਸਕੇ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਆਪਾਂ ਲੋਕਾਂ ਦਾ ਸਾਥ ਦਈਏ। ਇਸ ਹੜ੍ਹਾਂ ਦੀ ਮਾਰ ਅੰਦਰ ਜਿੰਨੇ ਵੀ ਲੋਕ ਦੁਖੀ ਹਨ, ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਨੂੰ, ਸਭ ਨੂੰ ਬਚਾਈਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
Thank you.